ਡੰਡਉਤ ਬੰਦਨਾ ਅਨੇਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਰਹੇ ਹੋ। ਕਿਉਂ ਜੋ ਸਤ ਸੰਗਤ ਵਿੱਚ ਆਂਦਾ ਹੈ, ਉਹੀ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਸਤਿਗੁਰੂ ਜੀ ਦਾ ਫਰਮਾਨ ਹੈ, ਵੱਡੇ ਭਾਗ ਸਤ ਸੰਗਤ ਪਾਵੇ, ਭਾਗਹੀਨ ਬ੍ਰਹਮ ਚੋਟਾਂ ਖਾਵੇ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਜਿਨ੍ਹਾਂ ਦੇ ਬਹੁਤ ਪੁੰਨ ਕੀਤੇ ਹੁੰਦੇ ਹਨ, ਚੰਗੇ ਕਰਮ ਕੀਤੇ ਹੁੰਦੇ ਹਨ, ਉਹਨਾਂ ਨੂੰ ਸਤ ਸੰਗਤ ਵਿੱਚ ਆਉਣ ਦਾ ਮੌਕਾ ਮਿਲਦਾ ਹੈ। ਤੋ ਸਤ ਸੰਗਤ ਵਿੱਚ ਆਣ ਕੇ, ਮਹਾਂਪੁਰਸ਼ਾਂ ਦੀ ਸੰਗਤ ਵਿੱਚ ਆਣ ਕਰਕੇ ਚਾਰ ਪਦਾਰਥ ਮਿਲਦੇ ਹਨ। ਜੈਸੇ ਗੁਰੂ ਮਹਾਰਾਜ ਦੀ ਹੁਕਮ ਵਿੱਚ ਫਰਮਾਨ ਹੁੰਦਾ ਹੈ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੇ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋੜੈ, ਜੇ ਕੋ ਆਪਣੀ ਸੋਭਾ ਲੋੜੈ, ਭਾਈ, ਜੋ ਕੋਈ ਆਪਣੀ ਸੋਭਾ ਨੂੰ ਲੋੜਦਾ ਹੈ ਤੇ ਸੰਤਾਂ ਦੇ ਸੰਗ ਵਿੱਚ ਆਉਂਦਾ ਹੈ, ਕਿਉਂਕਿ ਸੰਤਾਂ ਦੀ ਸੰਗਤ ਕਰਨ ਦੇ ਨਾਲ ਚਾਰ ਪਦਾਰਥ ਮਿਲਦੇ ਹਨ: ਧਰਮ, ਅਰਥ, ਕਾਮ, ਮੋਕਸ਼। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤ ਸੰਗਤ ਦੇ ਵਿੱਚ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਏਕ ਘੜੀ ਆਧੀ ਕਰੀ, ਆਧੀ ਹੋ ਫੁਨ ਆਧ, ਭਗਤਨ ਸੇਤੀ ਗੋਸ਼ਟੇ, ਜੋ ਕੀਨੇ ਸੋ ਲਾਭ। ਅੱਧੀ ਤੋਂ ਵੀ ਅੱਧੀ ਘੜੀ ਜੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲੱਗ ਜਾਵੇ ਤੇ ਕਬੀਰ ਸਾਹਿਬ ਜੀ ਕਹਿੰਦੇ ਹਨ, ਭਾਈ, ਇਹ ਸੰਸਾਰ ਭਵਜਲ ਤੋਂ ਮਨੁੱਖ ਪਾਰ ਹੋ ਜਾਂਦਾ ਹੈ। ਸਭ ਸੇ ਵੱਡਾ ਜਨਮ ਮਰਨ ਦਾ ਦੁੱਖ ਹੈ। ਸੋ ਸਾਧ ਸੰਗਤ ਜੀਓ, ਸਤਿਗੁਰੂ ਜੀ ਕਹਿੰਦੇ ਹਨ, ਕਈ ਵਾਰੀ ਮਨੁੱਖ ਜਨਮ ਮਰਨ ਦੇ ਚੱਕਰ ਵਿੱਚ ਆਇਆ, ਕਈ ਵਾਰੀ ਹੁਣ ਇਹ ਮਨੁੱਖਾ ਜਨਮ ਮਿਲਿਆ ਹੈ। ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਨਾਮ ਦੀ ਮਹਿਮਾ ਦੱਸੀ ਕਲਯੁਗ ਦੇ ਵਿੱਚ। ਕਿਉਂ ਨਾਮ ਨਾ ਜਪੇ ਤੇ ਆਤਮ ਘਾਤੀ, ਉਹ ਭਾਈ ਉਹਨਾਂ ਦਾ ਉਹ ਆਪਣਾ ਆਤਮਾ ਦਾ ਘਾਤ ਕਰਦੇ ਹਨ। ਬਹੁਤ ਵੱਡਾ ਪਾਪ ਹੁੰਦਾ ਹੈ ਆਤਮਾ ਦਾ ਘਾਤ ਕਰਨਾ, ਕਿਉਂ ਆਤਮਾ ਹੀ ਪਰਮੇਸ਼ਰ ਦੀ ਅੰਸ਼ ਹੈ। ਕਹੋ ਕਬੀਰ ਇਹੋ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੇ ਨਾ ਮੰਸ। ਜਿਸ ਤਰ੍ਹਾਂ ਚਿੱਟੇਪਨ ਤੇ ਕਾਲਖ ਲਗਾ ਦਈਏ ਤੇ ਉਹ ਕਾਲਾਪਨ ਨਹੀਂ ਮਿਟਦਾ, ਇਸੇ ਤਰ੍ਹਾਂ ਹੀ ਸਤਿਗੁਰੂ ਜੀ ਕਹਿੰਦੇ ਹਨ, ਭਾਈ, ਆਪਾਂ ਉਸ ਅਬਿਨਾਸੀ ਦੀ ਅੰਸ਼ ਹਾਂ, ਆਪਾਂ ਬੂੰਦ ਹਾਂ, ਉਹ ਸਾਗਰ ਹੈ। ਬੂੰਦ ਨੇ ਸਾਗਰ ਵਿੱਚ ਮਿਲ ਜਾਣਾ ਹੈ। ਜਦੋਂ ਮਿਲ ਗਿਆ, ਬੂੰਦ ਮਿਲ ਗਈ ਸਾਗਰ ਦੇ ਵਿੱਚ, ਤੇ ਸਤਿਗੁਰੂ ਜੀ ਕਹਿੰਦੇ ਹਨ, ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਭਾਈ, ਕਿਉਂਕਿ ਗੁਰ ਕਿਰਪਾ ਜੇ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਪਰ ਬੂੰਦ ਨੇ ਮਿਲਣਾ ਹੈ। ਇਸ ਆਤਮਾ ਜਿਹੜੀ ਹੈ ਬੂੰਦ ਹੈ, ਪਰਮਾਤਮਾ ਜੋ ਹੈ ਉਹ ਸਾਗਰ ਹੈ, ਮਹਾਸਾਗਰ ਹੈ, ਉਸ ਦੇ ਵਿੱਚ ਮਿਲਣਾ ਹੈ ਭਾਈ। ਇਸ ਕਰਕੇ ਫਿਰ ਬੇੜਾ ਪਾਰ ਹੋ ਸਕਦਾ ਹੈ। ਸਾਗਰ ਮੇ ਬੂੰਦ, ਬੂੰਦ ਮੇ ਸਾਗਰ, ਕਵਣ ਬੁਝੈ ਬਿਦ ਜਾਣੈ। ਉਤਭੁਜ ਚਲਤ ਆਪ ਕਰ ਚੀਨੈ, ਆਪੇ ਤਤ ਪਛਾਣੈ। ਐਸਾ ਗਿਆਨ ਵਿਚਾਰੈ ਕੋਈ, ਤਿਸ ਤੇ ਮੁਕਤ ਪਰਮ ਗਤ ਹੋਈ। ਦਿਨ ਮੇ ਰੈਨ ਰੈਨ ਮੈਂ ਦਿਨੀਅਰ, ਉਸਨ ਸੀਤ ਬਿਦ ਸੋਈ। ਤਾ ਕੀ ਗਤ ਮਿਤ ਅਵਰ ਨਾ ਜਾਣੈ, ਗੁਰ ਬਿਨ ਸਮਝ ਨ ਹੋਈ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਮਨ ਮੈਂ ਜੋਤ, ਜੋਤ ਮੈਂ ਮਨੁਆ, ਪੰਚ ਮਿਲੈ ਗੁਰ ਭਾਈ। ਨਾਨਕ ਤਿਨ ਕੇ ਸਦ ਬਲਿਹਾਰੈ, ਜਿਨ ਏਕ ਸ਼ਬਦ ਲਿਵ ਲਾਈ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਹਨੇ ਗੁਰੂ ਦੇ ਨਾਲ ਗੁਰੂ ਦੇ ਸ਼ਬਦ ਦੀ ਆਰਾਧਨਾ ਕੀਤੀ, ਉਹਦੇ ਧਿਆਨ ਮੇ ਧਿਆਨ ਲਾਇਆ, ਭਾਈ ਉਹਦੀ ਉਹ ਭਵ ਸਾਗਰ ਤੋਂ ਮੁਕਤ ਹੋ ਸਕਦਾ ਹੈ। ਉਹ ਮਿਲ ਜਾਏਗਾ ਉਸ ਸਾਗਰ ਦੇ ਵਿੱਚ। ਜਬ ਤੱਕ ਆਪਾਂ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ। ਇਸ ਜੁਗਤ ਜਿਹੜੀ ਹੈ, ਮਿਲਣ ਦੀ ਜੁਗਤ ਜਿਹੜੀ ਏ, ਉਹ ਸੰਤ ਮਹਾਂਪੁਰਸ਼ ਦੱਸਦੇ ਹਨ। ਹਰ ਮਿਲਨੇ ਕੀ ਜੁਗਤ ਸੰਤ ਬਤਾ ਦੇਣਗੇ। ਸੰਤਾਂ ਕੋਲ ਜੁਗਤੀ ਹੈ, ਕਿਉਂ? ਉਹ ਆਪ ਜਿਹੜੇ ਮਿਲੇ ਹਨ ਉਸ ਨੂੰ ਮਿਲਾ ਸਕਦੇ ਹਨ।
ਦੂਸਰਾ ਨਹੀਂ ਮਿਲਾ ਸਕਦਾ। ਕਿਉਂ? ਸੰਤਾਂ ਨੇ ਆਪ ਅਧਿਐਨ ਕੀਤਾ ਹੁੰਦਾ ਹੈ, ਸੰਤਾਂ ਨੇ ਅਭਿਆਸ ਕੀਤਾ ਹੁੰਦਾ ਹੈ। ਗਿਆਨਾਂ ਕਾਰਨ ਕਰਮ ਅਭਿਆਸ, ਗਿਆਨ ਭਿਆ ਤੋ ਕਰਮੈ ਨਾਸ। ਤੇ ਗੁਰੂ ਤੋਂ ਬਿਨਾਂ ਗਿਆਨ ਨਹੀਂ ਆਉਂਦਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਬੋਲੋ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ।